ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikhvibes ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਰਾਜਵੀਰ ਦੀ ਜ਼ਿੰਦਗੀ ਦੇ ਭਾਗ 15ਵੇਂ ਬਾਰੇ। ਸੋ ਭਾਗ 14 ਵਿੱਚ ਤੁਸੀਂ ਵੇਖਿਆ ਵੀ ਬੱਬੂ ਤੇ ਰਾਜਵੀਰ ਜਿਸ ਘਰ ਵਿੱਚ ਠਹਿਰੇ ਹੁੰਦੇ ਨੇ, ਉੱਥੇ ਪੁਲਿਸ ਦੀ ਰੇਡ ਪੈ ਜਾਂਦੀ ਹੈ, ਪਰ ਉਹ ਬਚ ਜਾਂਦੇ ਨੇ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਕਹਿੰਦੇ ਨੇ ਵੀ ਸਾਰੇ ਟੱਬਰ ਦੀ ਜਾਨ ਤੇ ਬਣੀ ਹੋਈ ਸੀ। ਅੱਜ ਪਰਿਵਾਰ ਨੂੰ ਆਪਣੀ ਜ਼ਿੰਦਗੀ ਦਾ ਇੱਕ ਨਵਾਂ ਤਜਰਬਾ ਹੋਇਆ ਸੀ। ਬੱਬੂ ਨੇ ਬਜ਼ੁਰਗ ਨੂੰ ਹੌਸਲਾ ਦਿੱਤਾ, ਭੈਣ ਨੇ ਚੁੱਲ੍ਹੇ 'ਚ ਅੱਗ ਬਾਲ ਕੇ ਰੋਟੀਆਂ ਪਕਾਉਣੀਆਂ ਸ਼ੁਰੂ ਕਰ ਦਿੱਤੀਆਂ। ਉਹਦੀ ਸੱਸ ਵੀ ਉਹਦਾ ਹੱਥ ਵਟਾਉਣ ਲੱਗ ਪਈ ਸੀ। ਭੈਣ ਦਾ ਘਰ ਵਾਲਾ ਕੁਝ ਮਹੀਨੇ ਹੋਏ punjab ਦੇ ਹਜ਼ਾਰਾਂ ਹੀ ਹੋਰ ਨੌਜਵਾਨਾਂ ਵਾਂਗ ਏਜੰਟ ਰਾਹੀਂ ਜਰਮਨ ਚਲਾ ਗਿਆ ਸੀ। ਰੋਟੀ ਖਾਣ ਮਗਰੋਂ ਰਾਜਵੀਰ ਤੇ ਬੱਬੂ ਨੇ ਚੁਬਾਰਾ ਮੱਲ ਲਿਆ। ਬਾਕੀ ਦਾ ਸਾਰਾ ਟੱਬਰ ਵੀ ਆਲੇ ਦੁਆਲੇ ਨਿਗਾਹ ਰੱਖ ਰਿਹਾ ਸੀ। ਅਚਾਨਕ ਆਈ ਪੁਲਿਸ ਦੀ ਧਾੜ ਨੇ ਸਾਰੇ ਟੱਬਰ ਨੂੰ ਖੌਫਜ਼ਦਾ ਕਰ ਦਿੱਤਾ ਸੀ। ਰਾਤ ਢਲੀ ਤੋਂ ਬੱਬੂ ਤੇ ਰਾਜਵੀਰ ਉਸ ਠਾਰ ਵੱਲ ਨੂੰ ਤੁਰ ਪਏ ਜਿੱਥੇ ਬਿਮਾਰ ਹੋਇਆ ਰਾਜੂ ਠਹਿਰਿਆ ਹੋਇਆ ਸੀ। ਪੁਲਿਸ ਦਾ ਜ਼ਬਰ ਬਹੁਤ ਵੱਧ ਗਿਆ ਸੀ। ਆਮ ਲੋਕ ਜਿੱਥੇ ਸਿੰਘਾਂ ਦੀ ਇੱਜ਼ਤ ਕਰਦੇ ਸਨ, ਉੱਥੇ ਉਹ ਪੁਲਿਸ ਦੇ ਤਸ਼ੱਦਦ ਤੋਂ ਵੀ ਖੌਫਜ਼ਦਾ ਸਨ। ਪੁਲਿਸ ਦਾ ਜ਼ਬਰ ਹੁਣ ਆਪਣੇ ਸਾਰੇ ਹੱਦ ਬੰਨੇ ਟੱਪ ਚੁੱਕਾ ਸੀ। ਜਿਸ ਕਿਸੇ ਵੀ ਪਰਿਵਾਰ ਤੇ ਸਿੰਘਾਂ ਦਾ ਹਮਦਰਦ ਹੋਣ ਦਾ ਸ਼ੱਕ ਵੀ ਪੈ ਜਾਂਦਾ, ਪੁਲਿਸ ਦਾ ਕਹਿਰ ਉਹਨਾਂ ਤੇ ਬੁਰੀ ਤਰ੍ਹਾਂ ਟੁੱਟਦਾ। ਨੌਜਵਾਨਾਂ ਨੂੰ ਝੂਠੇ ਮੁਕਾਬਲਿਆਂ ਵਿੱਚ ਕਿਸੇ ਨਹਿਰ ਜਾਂ ਪੁਲੀ ਤੇ ਮਾਰ ਦੇਣਾ ਤਾਂ ਹੁਣ ਕਹਿੰਦੇ ਵੀ ਆਮ ਗੱਲ ਹੋ ਗਈ ਸੀ। ਅਣਪਛਾਤਾ ਅੱਤਵਾਦੀ ਕਹਿ ਕੇ ਲਾਸ਼ ਸਾੜ ਦਿੱਤੀ ਜਾਂਦੀ, ਨੌਜਵਾਨ ਕੁੜੀਆਂ ਦੀ ਥਾਣਿਆਂ ਵਿੱਚ ਪੱਤ ਲੁੱਟੀ ਜਾਂਦੀ, ਧੀਆਂ ਨੂੰ ਬੁੜੇ ਮਾਪਿਆਂ ਦੇ ਸਾਹਮਣੇ ਨੰਗਿਆ ਕਰਨਾ ਪੁਲਿਸ ਨੇ ਆਪਣਾ ਸ਼ੁਗਲ ਬਣਾ ਲਿਆ ਸੀ। ਪੁਲਿਸ ਦਾ ਜ਼ੁਲਮ ਮੁਗਲਾਂ ਦੇ ਕਹਿਰ ਨੂੰ ਵੀ ਕਹਿੰਦੇ ਮਾਤ ਪਾਉਂਦਾ ਸੀ। ਇਹਨਾਂ ਦਿਨਾਂ ਵਿੱਚ ਹੀ ਦੀਪੇ ਨੂੰ ਖਬਰ ਮਿਲੀ ਕਿ ਭੱਟੀ ਬੁਢਾਲੇ ਹਸਪਤਾਲ ਵਿੱਚ ਦਾਖਲ ਹੈ। ਉਹਦਾ ਹਰਨੀਆਂ ਦਾ ਆਪਰੇਸ਼ਨ ਹੋਇਆ ਸੀ। ਦੀਪੇ ਨੂੰ ਭੱਟੀ ਤੇ ਕਾਫੀ ਗੁੱਸਾ ਸੀ। ਇੱਕ ਤਾਂ ਉਹਨੇ ਜਥੇਬੰਦੀ ਦੇ ਹਥਿਆਰਾਂ ਦੀ ਨਜਾਇਜ਼ ਵਰਤੋਂ ਕੀਤੀ ਸੀ, ਦੂਜਾ ਗੁਪਤ ਰੂਪ ਵਿੱਚ ਸੇਵਾ ਨਿਭਾਉਣ ਵਾਲੇ ਰਾਜਵੀਰ ਨੂੰ ਵੀ ਘਰੋਂ ਭਗੌੜਾ ਹੋਣ ਲਈ ਮਜਬੂਰ ਕੀਤਾ ਸੀ ਉਹਨੇ। ਸੋ ਭੱਟੀ ਤੋਂ ਹਥਿਆਰਾਂ ਦੀ ਨਜਾਇਜ਼ ਵਰਤੋਂ ਅਤੇ ਸਿੰਘਾਂ ਨੂੰ ਘਰੋਂ ਭਗੌੜਾ ਕਰਾਉਣ ਦਾ ਬਦਲਾ ਲੈਣ ਲਈ ਦੀਪਾ ਬਡਾਲੇ ਹਸਪਤਾਲ ਜਾ ਪਹੁੰਚਿਆ। ਭੱਟੀ ਹਸਪਤਾਲ 'ਚ ਬੈੱਡ ਤੇ ਲੰਬਾ ਪਿਆ ਸੀ। ਇੱਕ ਨਰਸ ਉਹਦਾ ਬਲੱਡ ਪ੍ਰੈਸ਼ਰ ਚੈੱਕ ਕਰ ਰਹੀ ਸੀ। ਦੀਪਾ ਉਹਦੇ ਸਿਰਹਾਣੇ ਜਾ ਖੜਾ ਹੋਇਆ। ਹੁਣ ਨਰਸ ਨੇ ਸੋਚਿਆ ਵੀ ਸ਼ਾਇਦ ਕੋਈ ਪਰਿਵਾਰ ਦਾ ਮੈਂਬਰ ਮਿਲਣ ਆਇਆ ਹੈ। ਉਹ ਬਲੱਡ ਪ੍ਰੈਸ਼ਰ ਚੈੱਕ ਕਰਕੇ ਆਪਣਾ ਰਜਿਸਟਰ ਸਾਂਭਦੀ ਹੋਈ ਅਗਲੇ ਮਰੀਜ਼ ਵੱਲ ਚਲੀ ਗਈ। ਦੀਪੇ ਨੂੰ ਦੇਖ ਕੇ ਭੱਟੀ ਦਾ ਰੰਗ ਪੀਲਾ ਪੈ ਗਿਆ। ਉਹਦੇ ਮੱਥੇ ਤੇ ਭਰ ਸਿਆਲ ਵਿੱਚ ਵੀ ਪਸੀਨੇ ਦੀਆਂ ਬੂੰਦਾਂ ਚਮਕ ਰਹੀਆਂ ਸਨ। ਉਹ ਕਿਵੇਂ ਆ ਮਿੱਤਰਾ? ਦੀਪਾ ਬੈੱਡ ਤੇ ਨਾਲ ਪਈ ਕੁਰਸੀ ਤੇ ਬੈਠਦਾ ਹੋਇਆ ਬੋਲਿਆ। ਮੈਂ ਠੀਕ ਹਾਂ ਭਾਜੀ। ਭੱਟੀ ਦੀ ਆਵਾਜ਼ ਉਹਦਾ ਸਾਥ ਨਹੀਂ ਸੀ ਦੇ ਰਹੀ। ਉਹਦਾ ਗਲਾ ਖੁਸ਼ਕ ਹੋ ਗਿਆ ਸੀ। ਉਹ ਡਰਦਾ ਮਾਰਾ ਵਾਰ-ਵਾਰ ਆਪਣੇ ਸੁੱਕਦੇ ਜਾਂਦੇ ਬੁੱਲ੍ਹਾਂ ਤੇ ਜੀਭ ਫੇਰ ਰਿਹਾ ਸੀ। ਮੈਥੋਂ ਗਲਤੀ ਹੋ ਗਈ ਭਾਜੀ, ਮੈਨੂੰ ਮਾਫ ਕਰ ਦਿਓ। ਮੇਰੀ ਤਾਂ ਹਾਲੇ ਭੈਣ ਵੀ ਵਿਆਹੁਣ ਵਾਲੀ ਹੈ। ਭੱਟੀ ਨੇ ਤਰਲਾ ਲਿਆ।
ਭੈਣ ਤਾਂ ਉਹਨਾਂ ਦੀਆਂ ਵੀ ਵਾਹੁਣ ਵਾਲੀਆਂ ਸਨ ਜਿਨ੍ਹਾਂ ਨੂੰ ਤੂੰ ਭਗੌੜੇ ਕਰਾਇਆ ਪੁੱਤ। ਉਹਨਾਂ ਭੈਣਾਂ ਨੂੰ ਹੁਣ ਨਿੱਤ ਥਾਣਿਆਂ ਵਿੱਚ ਖੱਜਲ ਹੋਣਾ ਪੈ ਰਿਹਾ। ਦੀਪੇ ਦੀ ਗੂੰਜਦੀ ਆਵਾਜ਼ ਨੇ ਆਲੇ ਦੁਆਲੇ ਦੇ ਬੈੱਡਾਂ ਤੇ ਪਏ ਮਰੀਜ਼ਾਂ ਨੂੰ ਵੀ ਧੌਣਾਂ ਚੁੱਕ ਚੁੱਕ ਕੇ ਉਹਨਾਂ ਵੱਲ ਵੇਖਣ ਲਾ ਦਿੱਤਾ ਸੀ। ਤੇਰੀ ਭੈਣ ਦਾ ਵਿਆਹ ਕਹਿੰਦਾ ਵੀ ਹੁਣ ਫਿਲੌਰ ਵਾਲਾ DSP ਹੀ ਕਰਾਊਗਾ, ਜਿਹਦੇ ਕਹਿਣ ਤੇ ਤੂੰ ਸਾਡੇ ਨਾਲ ਵੈਰ ਪਾਇਆ। ਕਹਿੰਦੇ ਹੋਏ ਦੀਪੇ ਨੇ 30 ਬੋਰ ਦੇ ਆਪਣੇ ਪਿਸਤੌਲ ਨਾਲ 3 ਗੋਲੀਆਂ ਭੱਟੀ ਦੀ ਹਿੱਕ ਵਿੱਚ ਠੋਕ ਦਿੱਤੀਆਂ। ਆਲੇ ਦੁਆਲੇ ਦੇ ਬੈੱਡਾਂ ਤੇ ਵੀ ਮਰੀਜ਼ ਚੀਕਾਂ ਮਾਰਦੇ ਬਾਹਰ ਨੂੰ ਦੌੜ ਗਏ। ਜਿਹੜੇ ਮਰੀਜ਼ ਕੁਝ ਦੇਰ ਪਹਿਲਾਂ ਮਸੀਂ ਹੀ ਬੋਲਦੇ ਸਨ, ਜਿਨ੍ਹਾਂ ਦੇ ਚਿਹਰਿਆਂ ਨੂੰ ਦੇਖ ਕੇ ਲੱਗਦਾ ਸੀ ਵੀ ਜਿਵੇਂ ਉਹ ਮਹੀਨਿਆਂ ਦੇ ਬਿਮਾਰ ਹੋਣ, ਉਹ ਇਸ ਤਰ੍ਹਾਂ ਦੌੜੇ ਸਨ ਜਿਵੇਂ ਕਿਸੇ ਦੌੜਾਂ ਦੇ ਮੁਕਾਬਲੇ ਵਿੱਚ ਹਿੱਸਾ ਲੈ ਰਹੇ ਹੋਣ। ਬੈੱਡ ਤੇ ਵਿਛਾਈ ਚਿੱਟੀ ਚਾਦਰ ਭੱਟੀ ਦੇ ਲਾਲ ਲਹੂ ਨਾਲ ਰੰਗੀ ਗਈ। ਮਰੀਜ਼ ਨੂੰ ਚੈੱਕ ਕਰਦੀ ਨਰਸ ਬੈੱਡ ਦੇ ਥੱਲੇ ਲੁਕੀ ਹੋਈ ਸੀ। ਮਰੀਜ਼ ਆਪਣੀ ਬਾਂਹ ਵਿੱਚ ਲੱਗੀਆਂ ਗਲੂਕੋਜ਼ ਵਾਲੀਆਂ ਸੂਈਆਂ ਕੱਢ ਬਾਹਰ ਦੌੜ ਗਏ ਸਨ। ਆਪਣੇ ਹਥਿਆਰਾਂ ਦੀ ਨਜਾਇਜ਼ ਵਰਤੋਂ ਕਰਨ ਦੀ ਸਜ਼ਾ ਭੱਟੀ ਨੂੰ ਦੇ ਕੇ ਦੀਪਾ ਸਕੂਟਰ ਤੇ ਬੈਠ ਬੜੇ ਆਰਾਮ ਨਾਲ ਅਗਲੇ ਸਫ਼ਰ ਨੂੰ ਰਵਾਨਾ ਹੋ ਗਿਆ। ਕੁਝ ਦਿਨ ਬਾਅਦ ਹੀ ਜਲੰਧਰ ਸ਼ਹਿਰ ਦਾ ਕਾਂਗਰਸੀ ਆਗੂ ਪੀਕੇ, ਜੋ ਜੁਝਾਰੂਆਂ ਨੂੰ ਪਾਕਿਸਤਾਨ ਦੇ ਏਜੰਟ ਅਤੇ ਪੰਜਾਬ ਦੇ ਗੱਦਾਰ ਦੱਸਦਾ ਸੀ, ਦੀਪੇ ਨੇ ਉਸ ਨੂੰ ਕਈ ਵਾਰ ਸੁਨੇਹਾ ਭੇਜ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਹਕੂਮਤ ਦੇ ਨਸ਼ੇ ਵਿੱਚ ਉਹਨੇ ਕੋਈ ਪਰਵਾਹ ਨਾ ਕੀਤੀ। ਇੱਕ ਦਿਨ ਸ਼ਾਮ ਦੇ ਘੁਸਮੁਸੇ ਜਿਹੇ ਵਿੱਚ ਦੀਪੇ ਨੇ ਉਹਦੀ ਕਾਰ ਨੂੰ ਨਿਸ਼ਾਨਾ ਬਣਾ ਲਿਆ। ਕਾਂਗਰਸੀ ਆਗੂ ਹਕੂਮਤ ਦੇ ਨਸ਼ੇ ਦੀ ਲੋਰ ਵਿੱਚ ਆਇਆ ਆਪਣੇ ਬਾਡੀਗਾਰਡਾਂ ਸਮੇਤ ਅਗਲੇ ਜਹਾਨ ਨੂੰ ਰਵਾਨਾ ਹੋ ਗਿਆ। ਕਹਿੰਦੇ ਇਸ ਤੋਂ ਬਾਅਦ ਅੱਪਰੇ ਦੇ ਲਾਗੇ ਪੈਂਦੇ ਪਿੰਡ ਛੋਕਰਾਂ 'ਚ ਪਿੰਡੋਂ ਬਾਹਰ-ਬਾਹਰ ਬਣੇ ਇੱਕ ਘਰ ਵਿੱਚ ਦੀਪਾ ਤੇ ਪ੍ਰਧਾਨ ਠਹਿਰੇ ਹੋਏ ਸਨ। ਘਰ ਵਾਲਿਆਂ ਦਾ ਪੂਰਾ ਟੱਬਰ ਵਿਆਹ ਗਿਆ ਹੋਇਆ ਸੀ। ਬਿਜਲੀ ਆਈ ਤੇ ਦੀਪੇ ਨੇ ਮੋਟਰ ਚਲਾ ਲਈ ਅਤੇ ਕੱਪੜੇ ਲਾਹ ਕੇ ਚਲੇ 'ਚ ਛਾਲ ਮਾਰ ਕੇ ਵੜ ਗਿਆ। ਨਹਾਉਣ ਮਗਰੋਂ ਉਹ ਚਲੇ ਦੇ ਉੱਤੇ ਖੜ੍ਹ ਕੇ ਹੀ ਕੱਪੜੇ ਪਾਉਣ ਲੱਗ ਪਿਆ ਤੇ ਪ੍ਰਧਾਨ ਚਲੇ 'ਚ ਵੜ ਗਿਆ। 6 ਫੁੱਟ ਤੋਂ ਉੱਚਾ ਦੀਪਾ ਚਲੇ ਤੇ ਖੜ੍ਹਾ ਆਲੇ ਦੁਆਲੇ ਦੇਖ ਕੇ ਹੈਰਾਨ ਰਹਿ ਗਿਆ। ਦੂਰ ਤੱਕ ਜਿੱਥੇ ਵੀ ਉਹਦੀ ਨਜ਼ਰ ਗਈ, ਉਹਨੂੰ ਖਾਕੀ ਵਰਦੀਆਂ ਵਾਲੇ ਹੀ ਦਿਸੇ। ਉਹ ਕਹਿੰਦਾ ਵੀ ਪ੍ਰਧਾਨ ਨਿਕਲ ਚੱਲ, ਰਿਸ਼ਤੇਦਾਰ ਆ ਗਏ ਨੇ। ਕਹਿੰਦਾ ਹੋਇਆ ਦੀਪਾ ਆਪਣੀ ਅਸਾਲਟ ਸਾਂਭਦਾ ਹੋਇਆ ਨਾਲ ਹੀ ਕਮਾਦ ਦੇ ਖੇਤ ਵਿੱਚ ਵੜ ਗਿਆ। ਪ੍ਰਧਾਨ ਵੀ ਦੀਪੇ ਦੇ ਮਗਰ ਹੀ ਕੱਪੜੇ ਚੁੱਕ ਕੇ ਨਿੱਚੜਦੇ ਕਛਹਿਰੇ ਵਿੱਚ ਹੀ ਕਮਾਦ ਦੇ ਖੇਤ ਵਿੱਚ ਜਾ ਕੇ ਵੜ ਗਿਆ। ਨੰਗੇ ਪਿੰਡੇ ਹੀ ਕਮਾਦ ਵਿੱਚ ਵੜਨ ਕਾਰਨ ਪ੍ਰਧਾਨ ਦਾ ਸਾਰਾ ਸਰੀਰ ਛਿੱਲ ਦਿੱਤਾ ਸੀ ਆਗਾਂ ਨੇ। ਉੱਥੇ ਖੜ੍ਹੇ ਖੜ੍ਹੇ ਨੇ ਜਲਦੀ ਨਾਲ ਕੱਪੜੇ ਪਾਏ। ਪੁਲਿਸ ਨੇ ਇੱਕ ਪਾਸੇ ਤੋਂ ਕਮਾਦ ਦੇ ਖੇਤ ਨੂੰ ਘੇਰਾ ਪਾ ਲਿਆ ਸੀ। ਪੁਲਿਸ ਕੁਝ ਜ਼ਿਆਦਾ ਹੀ ਸਿਰ ਉੱਪਰ ਚੜ੍ਹੀ ਆਉਂਦੀ ਦੇਖ ਕੇ ਦੀਪੇ ਨੇ ਅਸਾਲਟ ਦਾ ਬਰਸਟ ਖੋਲ੍ਹ ਦਿੱਤਾ। ਮੂਹਰੇ ਆ ਰਹੇ ਕਈ ਪੁਲਸੀਏ ਮੂੰਹੇ ਭਰਨੇ ਜਾ ਡਿੱਗੇ। CRP ਵਾਲੇ ਅਰੇ ਮਾਰ ਡਾਲਾ ਰੇ ਕਹਿੰਦੇ ਚੀਕਾਂ ਮਾਰਦੇ ਅੱਡੀਆਂ ਨੂੰ ਥੁੱਕ ਲਾ ਗਏ। ਹੁਣ ਕਿਸੇ ਦਾ ਅੱਗੇ ਵਧਣ ਦਾ ਹੌਸਲਾ ਨਹੀਂ ਸੀ ਪੈ ਰਿਹਾ। ਕਮਾਦ ਵਿੱਚੋਂ ਨਿਕਲ ਕੇ ਉਹ ਦੋਵੇਂ ਜਣੇ ਸੜਕ ਤੇ ਨਿਕਲ ਆਏ। ਉੱਥੇ ਆਉਂਦੀ ਇੱਕ ਜੀਪ ਖੋਹ ਕੇ ਉਹ ਇੱਕ ਪਾਸੇ ਨੂੰ ਨਿਕਲ ਗਏ। ਮੰਡੀ ਪਿੰਡ ਦੀ ਨਹਿਰ ਕੋਲ ਜਾ ਕੇ ਜੀਪ ਦਾ ਤੇਲ ਮੁੱਕ ਗਿਆ। ਉਸ ਨੂੰ ਉੱਥੇ ਹੀ ਛੱਡ ਕੇ ਉਹਨਾਂ ਨੇ ਇੱਕ ਸਕੂਟਰ ਸਵਾਰ ਦਾ ਸਕੂਟਰ ਲੈ ਲਿਆ। ਮੰਡੀ ਤੇ ਦਿਆਲਪੁਰ ਦੇ ਵਿੱਚ ਦੀ ਹੁੰਦੇ ਹੋਏ ਉਹ ਦੀਪੇ ਦੇ ਸਹੁਰੇ ਪਿੰਡ ਭਾਗ ਸਿੰਘਪੁਰੇ ਜਾ ਪਹੁੰਚੇ। ਪੁਲਿਸ ਵੀ ਲਗਾਤਾਰ ਪਿੱਛਾ ਕਰ ਰਹੀ ਸੀ। ਮੰਡੀ ਪਿੰਡ ਦੀ ਨਹਿਰ ਤੋਂ ਜੀਪ ਪੁਲਿਸ ਨੇ ਬਰਾਮਦ ਕਰ ਲਈ ਸੀ। ਪਿੱਛਾ ਕਰਦੀ ਕਰਦੀ ਪੁਲਿਸ ਭਾਗ ਸਿੰਘਪੁਰੇ ਜਾ ਪਹੁੰਚੀ।
ਫਿਲੌਰ ਤੋਂ ਨਵਾਂ ਸ਼ਹਿਰ ਨੂੰ ਜਾਂਦੀ ਸੜਕ ਤੋਂ ਥੋੜ੍ਹਾ ਜਿਹਾ ਹਟਵਾਂ ਘਰ ਸੀ, ਜਿੱਥੇ ਦੀਪੇ ਹੋਰੀ ਠਹਿਰੇ ਹੋਏ ਸਨ। ਘਰ ਦੇ ਮਾਲਕ ਦਾ ਨਾਂ ਧਰਮਜੀਤ ਸਿੰਘ ਸੀ। ਇਹ ਪਰਿਵਾਰ ਸਿੰਘਾਂ ਦਾ ਹਮਦਰਦ ਸੀ। ਘੁੱਗ ਵਗਦੀ ਮੁੱਖ ਸੜਕ ਦੇ ਦੂਜੇ ਪਾਸੇ ਇੱਟਾਂ ਬਣਾਉਣ ਵਾਲਾ ਭੱਠਾ ਸੀ। ਅੱਧੀ ਕੁ ਰਾਤ ਦੇ ਕਰੀਬ ਪੁਲਿਸ ਨੇ ਘਰ ਨੂੰ ਘੇਰੇ ਵਿੱਚ ਲੈ ਲਿਆ। ਦੀਪੇ ਹੋਰਾਂ ਨੂੰ ਵੀ ਅਹਿਸਾਸ ਹੋ ਗਿਆ ਵੀ ਘੇਰਾ ਪੈ ਚੁੱਕਾ ਹੈ। ਦੀਪਾ ਪ੍ਰਧਾਨ ਦਾ ਹੱਥ ਫੜਦਾ ਹੋਇਆ ਬੋਲਿਆ ਵੀ ਇੱਧਰ ਨੂੰ ਆ ਪ੍ਰਧਾਨ, ਆ ਪਿਛਲੀ ਕੰਧ ਟੱਪ ਕੇ ਆਪਾਂ ਨਿਕਲ ਜਾਂਦੇ ਹਾਂ। ਘਰ ਦੇ ਪਛਵਾੜੇ ਦੀ ਕੰਧ ਦੀਪਾ ਛਾਲ ਮਾਰ ਕੇ ਟੱਪ ਗਿਆ, ਪਰ ਪ੍ਰਧਾਨ ਕੋਲੋਂ ਕੰਧ ਨਾ ਟੱਪੀ ਗਈ। ਉਹ ਮੁੜ ਕੇ ਵਿਹੜੇ ਵਿੱਚ ਆ ਗਿਆ। ਘਰ ਦੇ ਸਾਰੇ ਮੈਂਬਰਾਂ ਨੂੰ ਇੱਕ ਕਮਰੇ ਵਿੱਚ ਬੰਦ ਕਰਕੇ ਪ੍ਰਧਾਨ ਨੇ ਬਾਹਰੋਂ ਕੁੰਡਾ ਮਾਰ ਦਿੱਤਾ ਬਈ ਜੇ ਬਾਅਦ ਵਿੱਚ ਪੁਲਿਸ ਦੀ ਪੁੱਛਗਿੱਛ ਵਿੱਚ ਉਹ ਕਹਿ ਸਕਦੇ ਨੇ ਕਿ ਸਾਨੂੰ ਤਾਂ ਆਪ ਖਾੜਕੂਆਂ ਨੇ ਕਮਰੇ ਵਿੱਚ ਬੰਦ ਕੀਤਾ ਹੋਇਆ ਸੀ। ਬਾਹਰ ਪੁਲਿਸ ਦਾ ਸਖਤ ਘੇਰਾ ਸੀ। ਪੁਲਿਸ ਨੂੰ ਪੱਕਾ ਪਤਾ ਸੀ ਕਿ ਦੀਪੇ ਹੋਰੀ ਅੰਦਰ ਨੇ। ਪਿਛਲੇ ਪਾਸੇ ਉਹਨਾਂ ਨੇ ਅਜੇ ਘੇਰਾ ਨਹੀਂ ਸੀ ਪਾਇਆ। ਇਸੇ ਕਰਕੇ ਦੀਪਾ ਬੜੇ ਆਰਾਮ ਨਾਲ ਨਿਕਲ ਗਿਆ। ਪ੍ਰਧਾਨ ਨੇ ਵਾਹਿਗੁਰੂ ਕਹਿੰਦਿਆਂ ਘਰ ਦਾ ਮੇਨ ਗੇਟ ਖੋਲ੍ਹ ਲਿਆ। ਬੂਹਾ ਖੁੱਲ੍ਹਦੇ ਹੀ ਪੁਲਿਸ ਦੀ ਆਵਾਜ਼ ਗੂੰਜੀ ਵੀ ਕੌਣ ਆ ਓਏ? ਆਪਾਂ ਘਰ ਦੇ ਹੀ ਆ ਭਾਜੀ, ਆਖਦੇ ਪ੍ਰਧਾਨ ਨੇ AK-56 ਦਾ ਮੂੰਹ ਖੋਲ੍ਹ ਦਿੱਤਾ। ਗੜਿਆਂ ਵਾਂਗ ਵਰਦੀਆਂ ਗੋਲੀਆਂ ਨੇ ਪੁਲਿਸ ਦੀਆਂ ਭਾਜੜਾਂ ਪਵਾ ਦਿੱਤੀਆਂ। ਉਹ ਆਪਣੇ ਮੱਲੇ ਹੋਏ ਮੋਰਚੇ ਛੱਡ ਕੇ ਭੱਜ ਨਿਕਲੇ। ਕਹਿੰਦੇ ਨੇ ਵੀ ਪੁਲਿਸ ਵਿੱਚ ਉਹਨਾਂ ਦਾ ਇੰਨਾ ਖੌਫ ਸੀ ਕਿ ਉਹ ਜਵਾਬੀ ਫਾਇਰ ਕਰਨ ਲੱਗੇ ਵੀ ਡਰਦੇ ਸਨ। ਆਪਣੀ AK-56 ਦੇ ਬਰਫਟ ਮਾਰਦਾ ਪ੍ਰਧਾਨ ਪੁਲਿਸ ਦਾ ਘੇਰਾ ਤੋੜ ਕੇ ਸੜਕ ਪਾਰ ਕਰਕੇ ਭੱਠੇ ਵਾਲੇ ਪਾਸੇ ਜਾ ਪਹੁੰਚਿਆ। ਹੁਣ ਪੁਲਿਸ ਵਾਲਿਆਂ ਦੀ ਇੰਨੀ ਹਿੰਮਤ ਨਾ ਪਈ ਕਿ ਉਹਦਾ ਪਿੱਛਾ ਕਰ ਸਕਣ। ਆਪਣੇ ਜਵਾਨਾਂ ਦੀਆਂ ਲਾਸ਼ਾਂ ਇਕੱਠੀਆਂ ਕਰਕੇ ਪੁਲਿਸ ਵਾਲੇ ਘਰ ਦੇ ਮੈਂਬਰਾਂ ਤੇ ਤਸ਼ੱਦਦ ਢਾਉਣ ਲੱਗ ਪਏ। ਰਾਜੂ ਦਾ ਬੁਖਾਰ ਟੁੱਟਣ ਦਾ ਨਾਂ ਨਹੀਂ ਸੀ ਲੈ ਰਿਹਾ। ਉਧਰ ਉਹਨੂੰ ਇੱਕ ਸੁਰੱਖਿਅਤ ਠਾਹਰ ਤੇ ਛੱਡ ਬੱਬੂ ਤੇ ਰਾਜਵੀਰ ਨਵਾਂ ਸ਼ਹਿਰ ਜ਼ਿਲ੍ਹੇ ਦੇ ਬੇਟ ਇਲਾਕੇ ਵਿੱਚ ਸਨ। ਉਹ ਆਪਣੀ ਇੱਕ ਨਵੀਂ ਬਣਾਈ ਠਾਹਰ ਵਿੱਚ ਬੈਠੇ ਰੋਟੀ ਖਾ ਰਹੇ ਸਨ। ਘਰ ਵਾਲਿਆਂ ਦਾ ਵੈਲੀ ਜਿਹਾ ਮੁੰਡਾ ਉਹਨਾਂ ਦੇ ਨਾਲ ਬੈਠਾ ਰੋਟੀ ਖਾ ਰਿਹਾ ਸੀ। ਰੋਟੀ ਖਾਂਦੇ ਖਾਂਦੇ ਹੀ ਘਰ ਵਾਲਿਆਂ ਦਾ ਮੁੰਡਾ ਉਹਨਾਂ ਨੂੰ ਸੰਬੋਧਿਤ ਹੁੰਦਾ ਹੋਇਆ ਬੋਲਿਆ ਵੀ ਭਾਜੀ, ਆਹ ਆਪਣੇ ਨਾਲ ਦੇ ਪਿੰਡ ਵਾਲੀ ਬੈਂਕ 'ਚ ਲੋਹੜੇ ਦਾ ਸਰਕਾਰੀ ਪੈਸਾ ਆਉਂਦਾ ਹੈ, ਇਹਨੂੰ ਕਿਉਂ ਨਹੀਂ ਹੱਥ ਪਾਉਂਦੇ ਤੁਸੀਂ? ਮੁੰਡੇ ਦੀ ਗੱਲ ਸੁਣ ਕੇ ਰਾਜਵੀਰ ਬੁੱਲ੍ਹਾਂ 'ਚ ਮੁਸਕਰਾ ਪਿਆ। ਅੱਛਾ, ਕਿੰਨਾ ਕੁ ਪੈਸਾ ਹੁੰਦਾ ਉੱਥੇ? ਬੱਬੂ ਨੇ ਉਹਦੀ ਗੱਲ 'ਚ ਦਿਲਚਸਪੀ ਦਿਖਾਈ। ਹੋਣਾ ਘੱਟੋ ਘੱਟ 5-10 ਲੱਖ ਤਾਂ, ਮੁੰਡੇ ਨੇ ਆਪਣਾ ਅੰਦਾਜ਼ਾ ਮਾਰਿਆ। ਕੋਈ ਸਿਕਿਉਰਿਟੀ ਨਹੀਂ ਹੁੰਦੀ ਉੱਥੇ? ਬੱਬੂ ਗੰਭੀਰ ਜਿਹਾ ਹੋ ਕੇ ਬੋਲਿਆ ਹੁਣ। ਨਾ ਜੀ, ਕੋਈ ਸਿਕਿਉਰਿਟੀ ਸਕਾਰਟੀ ਨਹੀਂ ਹੁੰਦੀ ਉੱਥੇ, ਬਸ 5-7 ਬੈਂਕ ਵਾਲੇ ਹੁੰਦੇ ਨੇ। ਮੁੰਡੇ ਨੇ ਬੈਂਕ ਦਾ ਪੂਰਾ ਨਕਸ਼ਾ ਖਿੱਚ ਦਿੱਤਾ। ਰੋਟੀ ਖਾਣ ਮਗਰੋਂ ਮੁੰਡਾ ਪਸ਼ੂਆਂ ਲਈ ਪੱਠੇ ਕੁਤਰਨ ਲੱਗ ਪਿਆ। ਬੱਬੂ ਅਤੇ ਰਾਜਵੀਰ ਮੋਟਰ ਕੋਲ ਮੰਜੇ ਤੇ ਬੈਠ ਆਪਣੀਆਂ ਗੱਲਾਂ 'ਚ ਰੁੱਝ ਗਏ। ਕਿੱਦਾਂ ਫੇਰ ਰਾਜਵੀਰ, ਕੀ ਸਲਾਹ ਤੇਰੀ ਬੈਂਕ ਬਾਰੇ? ਬੱਬੂ ਨੇ ਸਵਾਲ ਕੀਤਾ। ਲੱਗਦਾ ਤੂੰ ਇਸ ਅਮਲੀ ਜਿਹੇ ਦੀਆਂ ਗੱਲਾਂ ਵਿੱਚ ਆ ਗਿਆ, ਬੱਬੂ ਦੇ ਚਿਹਰੇ ਵੱਲ ਦੇਖਦਾ ਉਹ ਬੋਲਿਆ। ਉਹਦੀਆਂ ਗੱਲਾਂ 'ਚ ਆਉਣ ਵਾਲੀ ਕਿਹੜੀ ਗੱਲ ਆ? ਸਾਡੀ ਲੜਾਈ ਸਰਕਾਰ ਨਾਲ ਹੈ, ਬੈਂਕ ਵਿੱਚ ਸਰਕਾਰੀ ਪੈਸਾ ਹੈ, ਉਹਨੂੰ ਲੁੱਟ ਲੈਣਾ ਮੈਨੂੰ ਤਾਂ ਕੋਈ ਗਲਤ ਲੱਗਦਾ ਨਹੀਂ। ਬੱਬੂ ਨੇ ਆਪਣਾ ਪੱਖ ਸਪਸ਼ਟ ਕੀਤਾ। ਸਰਕਾਰ ਨੂੰ ਸੱਟ ਮਾਰਨ ਦੇ ਮੈਂ ਖਿਲਾਫ ਨਹੀਂ, ਪਰ ਤੂੰ ਜ਼ਰਾ ਧਿਆਨ ਨਾਲ ਸੋਚ ਵੀ ਇਸ ਇਲਾਕੇ ਵਿੱਚ ਆਪਣੀਆਂ ਕਿੰਨੀਆਂ ਮਜ਼ਬੂਤ ਠਾਰਾਂ ਨੇ। ਜੇ ਆਪਾਂ ਇੱਥੇ ਕੋਈ ਕੰਮ ਕਰਦੇ ਹਾਂ ਤਾਂ ਪੁਲਿਸ ਦਾ ਧਿਆਨ ਉਹਨਾਂ ਵੱਲ ਵੀ ਜਾ ਸਕਦਾ ਹੈ। ਰਾਜਵੀਰ ਨੇ ਦੂਰ ਦੀ ਸੋਚਦੇ ਹੋਏ ਆਪਣੀ ਸਲਾਹ ਦਿੱਤੀ। ਹੁਣ ਗੱਲ ਤੇਰੀ 16 ਆਨੇ ਠੀਕ ਹੈ, ਪਰ ਯਾਰ ਮੇਰਾ ਦਿਮਾਗ ਕਿਉਂ ਨਹੀਂ ਗਿਆ ਇਸ ਪਾਸੇ? ਹੈਰਾਨ ਹੋਇਆ ਬੱਬੂ ਉੱਠ ਕੇ ਮੋਟਰ ਦੇ ਕੋਲ ਚਲਾ ਗਿਆ। ਕੱਲ੍ਹ ਨੂੰ ਜਾਂਦੇ ਹੋਏ ਆਪਾਂ ਉਸ ਪਿੰਡ ਵਿੱਚ ਦੀ ਲੰਘ ਚੱਲਾਂਗੇ, ਆਉਣ ਵਾਲੇ ਕਿਸੇ ਸਮੇਂ ਸੋਚ ਲਵਾਂਗੇ ਇਸ ਬੈਂਕ ਬਾਰੇ। ਬੱਬੂ ਦੇ ਦਿਮਾਗ 'ਚੋਂ ਹਾਲੇ ਬੈਂਕ ਬਾਹਰ ਨਹੀਂ ਸੀ ਨਿਕਲਿਆ।
ਦੂਜੇ ਦਿਨ ਉਹ ਸਕੂਟਰ ਤੇ ਸਵਾਰ ਹੋ ਕੇ ਉਸ ਪਿੰਡ ਪਹੁੰਚ ਗਏ ਜਿੱਥੇ ਬੈਂਕ ਸੀ। ਬੈਂਕ ਕੋਲ ਜਾ ਕੇ ਬੱਬੂ ਨੇ ਸਕੂਟਰ ਰੋਕ ਲਿਆ। ਆਲੇ ਦੁਆਲੇ ਨੂੰ ਚੰਗੀ ਤਰ੍ਹਾਂ ਗੌਰ ਨਾਲ ਦੇਖਦੇ ਹੋਏ ਸਕੂਟਰ ਫੇਰ ਸਟਾਰਟ ਕਰ ਲਿਆ। ਅਜੇ ਉਹ ਬੈਂਕ ਕੋਲੋਂ ਮਸਾਂ ਖੇਤ ਕੁ ਦਿਨ ਹੀ ਦੂਰ ਹੀ ਹੋਣਗੇ ਕਿ ਬੈਂਕ ਵਿੱਚੋਂ ਚਾਰ ਪੁਲਿਸ ਵਾਲੇ ਬਾਹਰ ਨਿਕਲੇ। ਕਿਹੜੇ ਹੋ ਤੁਸੀਂ, ਜਰਾ ਖੜੋ ਇੱਥੇ। ਇਸ ਤੋਂ ਪਹਿਲਾਂ ਕਿ ਉਹ ਕੁਝ ਸਮਝਦੇ, ਪੁਲਿਸ ਵਾਲਿਆਂ ਨੇ ਆਪਣੀਆਂ 303 ਦੀਆਂ ਬੰਦੂਕਾਂ ਨਾਲ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਗੋਲੀਆਂ ਉਹਨਾਂ ਦੇ ਕੰਨਾਂ ਦੇ ਕੋਲ ਦੀ ਲੰਘ ਰਹੀਆਂ ਸਨ। ਇੱਕ ਗੋਲੀ ਸਕੂਟਰ ਦੀ ਨੰਬਰ ਪਲੇਟ ਵਿੱਚ ਆ ਵੱਜੀ। ਇੱਕ ਹੋਰ ਗੋਲੀ ਰਾਜਵੀਰ ਦੀ ਪੱਗ ਨੂੰ ਛੂੰਹਦੀ ਹੋਈ ਲੰਘ ਗਈ। ਸਕੂਟਰ ਦੇ ਪਿੱਛੇ ਬੈਠੇ ਰਾਜਵੀਰ ਨੇ ਪਿੱਛੇ ਨੂੰ ਮੂੰਹ ਘੁਮਾ ਕੇ ਅਸਾਲਟ ਦਾ ਬਰਸਟ ਮਾਰਿਆ। ਪੁਲਿਸ ਵਾਲੇ ਆਪਣੀਆਂ ਬੰਦੂਕਾਂ ਸੁੱਟ ਕੇ ਦੌੜ ਕੇ ਬੈਂਕ ਦੇ ਅੰਦਰ ਜਾ ਵੜੇ। ਬੱਬੂ ਨੇ ਸਕੂਟਰ ਰੋਕ ਲਿਆ ਸੀ। ਉਸ ਨੇ ਵੀ ਸਕੂਟਰ ਦੇ ਮੈਟ ਦੇ ਥੱਲੇ ਰੱਖੀ ਆਪਣੀ ਅਸਾਲਟ ਬਾਹਰ ਕੱਢ ਲਈ ਸੀ। ਉਹ ਦੋਨੋਂ ਜਣੇ ਉੱਥੋਂ ਬੈਂਕ ਦੀਆਂ ਖਿੜਕੀਆਂ ਨੂੰ ਨਿਸ਼ਾਨਾ ਬਣਾ ਬਣਾ ਫਾਇਰਿੰਗ ਕਰਨ ਲੱਗ ਪਏ। ਸੋ ਦੋਸਤੋ, ਇਹ ਸੀ ਰਾਜਵੀਰ ਦੀ ਜ਼ਿੰਦਗੀ ਦਾ ਭਾਗ 15ਵਾਂ। ਸੋ ਭਾਗ 16ਵਾਂ ਲੈ ਕੇ ਕੱਲ ਤੁਹਾਡੇ ਸਾਹਮਣੇ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।